ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੋਬਲ ਨਹੀਂ ਤੋੜ ਸਕਦਾ।
ਤੁਹਾਡੇ ਨਾਲ ਕੋਈ ਤੁਹਾਡੇ ਨਾਲ
ਕੀ ਕਾਰਨ ਰਿਹਾ ਮੈਮ?
ਜੋ ਮੈਡਮ ਇਲਜ਼ਾਮ ਲੱਗੇ ਨੇ,
ਕੋਈ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਅੰਦਰ ਬੈਰਕ ਨੂੰ ਲੈ ਕੇ, ਜਿਸ ਤਰ੍ਹਾਂ ਕਿ ਅਹ, ਦਰਖਾਸਤ ਕੀਤੀ ਗਈ ਕੋਰਟ ਦੇ ਵਿੱਚ?
ਦੇਖੋ, ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬੈਰਕ ਦੀ, ਉਹ ਬਿਲਕੁਲ ਠੀਕ ਨੇ। ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ, ਉਹ ਔਰੇਂਜ ਕੈਟਾਗਰੀ ਪ੍ਰੋਟੈਕਟੀ ਨੇ ਜੇਲ ਮੈਨੂਅਲ ਦੇ ਅਨੁਸਾਰ, ਤੇ ਅਸੀਂ ਦਰਖਾਸਤ ਪਾਈ। ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ। ਡਰੱਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ? ਮਾਮਲਾ ਕੀ ਇਸ ਚੀਜ਼ ਦਾ ਹੈ, ਪਹਿਲਾਂ ਦੱਸੋ।
ਨਹੀਂ ਨਹੀਂ, ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰ ਕੀਤਾ ਮਜੀਠੀਆ ਸਾਹਿਬ ਨੂੰ।
ਹਾਂ,
ਸਰਕਾਰ ਜੋੜ ਰਹੀ ਹੈ ਇਸ ਨੂੰ ਨਸ਼ੇ ਨਾਲ
ਸਰਕਾਰ
ਨਹੀਂ,
ਜੋੜ
ਸਰਕਾਰ ਕਹਿ ਰਹੀ।
ਪਹਿਲ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ, ਜਾਂ ਤਾਂ ਡਰੱਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ, ਦੋਨੋਂ ਤਾਂ ਹੋ ਨਹੀਂ ਸਕਦੇ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ?
ਮਨਸ਼ਾ ਤਾਂ ਕਲੀਅਰ ਹੈ
ਕੀ ਕਲੀਅਰ ਕੀ ਹੈ ਜੀ?
ਕਿ ਜੇ ਜਦ ਉਹਨਾਂ ਨੂੰ ਚਾਰ ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ, ਡੀ ਉਸ ਡਰੱਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਾਤਾ। ਜਾਂ ਤਾਂ ਤੁਸੀਂ ਕਹੋ ਕਿ ਡਰੱਗ ਲੱਭੇ ਉਹਨਾਂ ਨੂੰ।
ਤੁਸੀਂ ਮੈਮ ਪਰਿਵਾਰ ਪ੍ਰਿਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ?
ਬਿਲਕੁਲ ਜੀ, ਬਿਲਕੁਲ ਪਤਾ ਸੀ ਸਾਨੂੰ, ਅਸੀਂ ਬਿਲਕੁਲ ਤਿਆਰ ਸੀ। ਜੇ ਕਰ ਜੋ ਅਸੀਂ ਤਾਂ ਹਮੇਸ਼ਾ ਕਹਿੰਦੇ ਜੋ ਕਰਨਾ ਕਰ ਲੈਣ, ਲੈਣ ਦੇਖ ਰੇਖ ਕਰ ਲੈਣ, ਜੀ ਸਦਕੇ ਕਰਨ,
ਮੈਡਮ ਸੀਸੀ ਦੇਖਿਆ Bikram Majithia ਦੀ ਕਵਰੇਜ ਕਰਨ ਲਈ ਬੜਾ ਰੋਕਿਆ ਜਾ ਰਿਹਾ। ਕੀ ਲੱਗਦਾ ਵੀ ਹਮੇਸ਼ਾ ਚੜ੍ਹਦੀ ਕਲਾ ਦਾ ਜਿਹੜਾ ਮੈਸੇਜ ਦਿੰਦੇ ਨੇ?
ਮੁੱਛ ਮੁੱਛਾਂ ਨੂੰ ਤਾਅ ਨਾ ਦੇ ਦੇਣ।
ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ ਪੰਜ ਸੌ ਚਾਲੀ ਕਰੋੜ ਸਾਨੂੰ ਵਾਪਸ ਦੇਣਗੇ। ਲੈ, ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ। ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ, ਆ ਕੇ ਬੋਲਦੇ ਇੱਥੇ, ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਅਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ? ਉਹ ਪਰਿਵਾਰ ਮਜੀਠੀਆ ਪਰਿਵਾਰ। ਉਹਨਾਂ ਨੇ ਖਾਣਾ ਖਵਾਇਆ ਸੀ ਉੱਤੇ ਰਾਤ ਨੂੰ। ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ, ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ। ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ। ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆਹ ਕੀ ਕਾਰਾ ਕਰਿਆ ਹੈ। ਨਾ ਜੀ, ਉਹਨੂੰ ਖਾਣਾ ਖਵਾਇਆ। ਉਸ ਤੋਂ ਬਾਅਦ ਸਪੀਕਰ ਸਾਹਿਬ, ਦੋ ਤਿੰਨ ਮਹੀਨਿਆਂ ਬਾਅਦ ਦਰਬਾਰ ਸਾਹਿਬ ਚੋਂ ਸਰੋਪਾ ਦਵਾਇਆ।
ਜਨਰਲ ਡਾਇਰ ਔਰ ਸਰੋਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ। ਔਰ ਸਰੋਪਾ ਦੇਣ ਵਾਲੇ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਔਰ ਜਥੇਦਾਰ ਅਰੂੜ ਸਿੰਘ ਕੌਣ ਸੀ? ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ। ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ, ਗੋਲੀਆਂ ਚਲਾਉਣ ਵਾਲੇ, ਬਾਅਦ ਚ ਹੁਣ ਗੋਲੀਆਂ ਖਵਾਉਣ ਵਾਲੇ। ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ 'ਚ ਚੱਲਿਆ ਜਾ ਰਿਹਾ ਕੰਮ, ਜਦੋਂ ਮਰਜ਼ੀ ਦੇਖ ਲਓ। ਦੁੱਖ ਦੀ ਗੱਲ ਇਹ ਹੈ, ਜਦੋਂ ਉਹ ਅੰਦਰ ਹੋਏ, ਕਾਂਗਰਸ ਦੇ ਚਾਰ ਪੰਜ ਇਹੋ ਜਿਹੇ ਲੀਡਰ ਉਹਦੇ ਹੱਕ 'ਚ ਆ ਗਏ, ਕਹਿੰਦੇ ਬੜੀ ਮਾੜੀ ਗੱਲ ਆ ਵੀ ਇਹ ਲੋਕਤਾਂਤਰਿਕ ਤਰੀਕਾ। ਲਓ ਜੀ, ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤਾਂਤਰਿਕ ਤਰੀਕਾ ਚਾਹੀਦਾ? ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤਾਂਤਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨ ਆਵਾਂਗੇ? ਉਹ ਤਾਂ ਐਂ ਫੜੇ ਜਾਂਦੇ ਨੇ ਜੀ, ਸਵੇਰੇ ਚਾਰ ਵਜੇ ਜਾਂਦੇ ਆ ਜਾਂ ਪੰਜ ਵਜੇ। ਅਸੀਂ ਸੱਠ ਰੁਪਈਆਂ ਦੀ ਕੁੰਡੀ ਲਾ ਲਈਏ ਮੀਟਰ ਦੀ, ਸਾਡੇ ਘਰੇ ਤਾਂ ਸਾਢੇ ਚਾਰ ਵਜੇ ਆ ਜਾਂਦੀ ਪੁਲਿਸ। ਇਹਨਾਂ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ, ਸਾਨੂੰ ਪੁੱਛ ਕੇ ਕਿਉਂ ਨਹੀਂ। ਇਹ ਦੱਸਣਾ ਪੁੱਛਣਾ ਹੁੰਦਾ ਜੀ, ਬਾਅਦ ਚ ਕੋਰਟਾਂ ਫੈਸਲਾ ਕਰ ਦੇਣਗੀਆਂ। ਮੈਂ ਥੋੜੀ, ਮੈਂ ਕਾਨੂੰਨ ਥੋੜੀ ਆ। ਕਾਨੂੰਨ ਤਾਂ ਮਾਨਯੋਗ ਕੋਰਟ ਹੈ, ਮੈਂ ਮੈਂ ਕਾਨੂੰਨ ਥੋੜੀ। ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ। ਫਿਰ ਅੱਗੇ ਹੁਣ ਜੇਲ੍ਹ 'ਚ ਸਰਾਣਾ ਮੰਗਦੇ ਆ ਜੀ। ਸਪੀਕਰ ਸਾਹਿਬ, ਪੁਲਿਸ ਮੈਨੂੰ ਮੁਤਾਬਕ ਸਰਾਣਾ ਨਹੀਂ ਬਣਦਾ। ਕਹਿੰਦੇ ਸਾਨੂੰ ਸਰਾਣਾ ਦਿਓ, ਅਸੀਂ ਤਾਂ ਪਤਾ ਨਹੀਂ ਕਿਹੜੀ ਯੈਲੋ ਵਾਲੇ ਆ, ਅਸੀਂ ਤਾਂ ਪਤਾ ਨਹੀਂ ਕਿਹੜੇ ਔਰੇਂਜ ਵਾਲੇ ਆ। ਕੋਈ ਸਰਾਣਾ ਸੁਰਾਣਾ ਨਹੀਂ ਮਿਲਣਾ ਉੱਥੇ। ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ। ਤੁਸੀਂ ਉਹਨਾਂ ਮਾਵਾਂ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ। ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ? ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ? ਤੇਈ ਤੇਈ ਚੌਵੀ ਚੌਵੀ ਸਾਲ ਦੇ ਬੱਚੇ ਮਾਰ ਕੇ, ਸਾਡੀਆਂ ਨਸਲ ਕੁਸ਼ੀਆਂ ਕਰਕੇ ਸਰਾਣੇ ਮੰਗਦੇ ਹੋ ਤੁਸੀਂ ਜੇਲ੍ਹਾਂ 'ਚ।